ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੋਂ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਹਾਜ਼ਰ ਕਰਨ ਜਾ ਰਿਹਾ ਤੁਹਾਡੇ ਸਾਹਮਣੇ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਮਿਤੀ 4 ਸਤੰਬਰ 2025, ਦੁਪਹਿਰੇ 2:30 ਵਜੇ ਤੋਂ ਲੈ ਕੇ ਲਗਾਤਾਰ ਬੱਦਲਵਾਈ ਪੰਜਾਬ ਦੇ ਉੱਪਰ ਛਾਈ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਪੱਛਮੀ ਹਿੱਸੇ ਨੂੰ ਛੱਡ ਕੇ ਸਿਰਫ ਅਗਰ ਗੱਲ ਕਰੀਏ ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਤਰਨਤਾਰਨ, ਬਰਨਾਲਾ, ਇਹਨਾਂ ਨੂੰ ਛੱਡ ਕੇ ਬਾਕੀ ਪੂਰੇ ਪੰਜਾਬ ਦੇ ਉੱਪਰ ਤਗੜੀ ਬੱਦਲਵਾਈ ਸਾਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ ਤੇ ਸਵੇਰ ਤੋਂ ਹੀ ਇਹਨਾਂ ਇਲਾਕਿਆਂ ਦੇ ਵਿੱਚ ਲਗਾਤਾਰ ਮੀਂਹ ਦਾ ਪ੍ਰਕੋਪ ਜਾਰੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ ਜੀ। ਅਗਰ ਚੈਨਲ ਸਾਨੂੰ YouTube 'ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰੋ, Facebook 'ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਹੋ ਸਕੇ ਤੁਹਾਡੇ ਤੱਕ। ਤੇ ਬਾਕੀ ਹੁਣ ਲਗਾਤਾਰ ਹੜ੍ਹ ਦਾ ਖਤਰਾ ਫੇਰ ਤੋਂ ਮੰਡਰਾ ਰਿਹਾ ਜੀ। ਭਾਖੜਾ ਡੈਮ ਦੀ ਗੱਲ ਕਰੀਏ ਤਾਂ ਭਾਖੜਾ ਡੈਮ ਆਪਣੇ 1680 ਜੋ ਉਹਨਾਂ ਦਾ ਲੈਵਲ ਹੈ ਉਹਦੇ ਤੱਕ ਪਹੁੰਚ ਚੁੱਕਿਆ ਜੀ। ਹੜ੍ਹ ਦਾ ਪਾਣੀ ਛੱਡਿਆ ਜਾ ਰਿਹਾ। ਤੁਹਾਨੂੰ ਪਹਿਲਾਂ ਹੀ ਵੀਡੀਓ ਪਾ ਕੇ ਸੂਚਿਤ ਕੀਤਾ ਗਿਆ ਹੈ ਕਿ ਲਗਭਗ ਦੁਪਹਿਰੇ 2 ਵਜੇ ਉੱਥੋਂ ਪਾਣੀ ਛੱਡਿਆ ਜਾਵੇਗਾ, ਜਿਸ ਦੇ ਨਾਲ ਰੋਪੜ ਹੈੱਡਵਰਕਸ ਤੋਂ ਹੁੰਦਾ ਹੋਇਆ ਰੋਪੜ ਤੋਂ ਲੈ ਕੇ ਲੁਧਿਆਣਾ, ਫਿਰ ਹਰੀਕੇ ਪੱਤਣ ਤੋਂ ਫਾਜ਼ਿਲਕਾ, ਫਿਰੋਜ਼ਪੁਰ ਤੱਕ ਉਸ ਦੀ ਮਾਰ ਦੇਖਣ ਨੂੰ ਮਿਲੇਗੀ। ਕਾਫੀ ਜ਼ਿਆਦਾ ਖਤਰਾ ਪੰਜਾਬ ਦੇ ਉੱਪਰ ਫੇਰ ਤੇ ਬਣਦਾ ਹੋਇਆ ਦਿਖਾਈ ਦੇ ਰਿਹਾ। ਘੱਗਰ ਦਾ ਪਾਣੀ ਵੀ ਵੱਧ ਰਿਹਾ ਜੀ। ਤੁਸੀਂ ਜਿੱਥੇ ਵੀ ਹੋ ਮਦਦ ਕਰੋ ਲੋਕਾਂ ਦੀ, ਨਹੀਂ ਮਦਦ ਕਰ ਸਕਦੇ ਵਾਹਿਗੁਰੂ ਅੱਗੇ ਅਰਦਾਸ ਕਰੋ, ਰੱਬ ਅੱਗੇ ਅਰਦਾਸ ਕਰੋ। ਤੁਸੀਂ ਕਿਸੇ ਵੀ ਭਗਵਾਨ ਨੂੰ ਮੰਨਦੇ ਹੋ, ਉਹਨਾਂ ਦਾ ਨਾਮ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ, ਵਾਹਿਗੁਰੂ ਲਿਖੋ, ਅੱਲਾ, ਰਾਮ, ਜੋ ਵੀ ਤੁਸੀਂ ਕਿਸੇ ਨੂੰ ਮੰਨਦੇ ਹੋ ਤਾਂ ਮਦਦ ਜ਼ਰੂਰ ਹੋ ਸਕੇ। ਅਰਦਾਸ ਕਰੋਗੇ ਦਿਲ ਤੋਂ ਤਾਂ ਅਰਦਾਸ ਜ਼ਰੂਰ ਕਬੂਲੀ ਜਾਂਦੀ ਹੈ। ਗੱਲ ਕਰੀਏ ਤਾਂ ਆਉਂਦੇ 3-4 ਘੰਟੇ ਇਹਨਾਂ ਇਲਾਕਿਆਂ ਵਿੱਚ ਲਗਾਤਾਰ ਬਰਸਾਤ ਦੀ ਉਮੀਦ ਜਾਰੀ ਹੈ। ਹਲਕੀ ਦਰਮਿਆਨੀ ਬੂੰਦਾਬਾਂਦੀ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ ਇਹਨਾਂ ਇਲਾਕਿਆਂ ਦੇ ਵਿੱਚ, ਜਿਸ ਦੇ ਕਾਰਨ ਖਤਰਾ ਹੋਰ ਵੱਧ ਰਿਹਾ ਹੈ, ਕਿਉਂਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਨੰਗਲ, ਅਨੰਦਪੁਰ ਤੋਂ ਹੁੰਦਾ ਹੋਇਆ ਘੱਗਰ ਦਾ ਏਰੀਆ ਜਿਹੜਾ ਵੀ ਹੈ, ਮੋਹਾਲੀ, ਚੰਡੀਗੜ੍ਹ ਦੇ ਇਲਾਕੇ ਤੱਕ, ਬਨੂੜ ਦੇ ਏਰੀਆ ਤੱਕ ਘੱਗਰ ਦਾ ਏਰੀਆ, ਤੇ ਇਹਨਾਂ ਇਲਾਕਿਆਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਯਾਨੀ ਕਿ ਰਾਵੀ, ਬਿਆਸ, ਸਤਲੁਜ ਅਤੇ ਘੱਗਰ ਦੇ ਏਰੀਆ ਵਿੱਚ ਲਗਾਤਾਰ ਬਰਸਾਤ ਹੋਣ ਦੇ ਕਾਰਨ ਖਤਰਾ ਦੁਬਾਰਾ ਤੋਂ ਵੱਧਦਾ ਹੋਇਆ ਦਿਖਾਈ ਦੇ ਰਿਹਾ। ਚਿੰਤਾ ਦੀ ਗੱਲ ਇਹ ਹੈ ਕਿ ਸਤਲੁਜ ਦੇ ਉੱਪਰ ਬਹੁਤ ਜ਼ਿਆਦਾ ਪਾਣੀ ਹੈ, ਕਿਉਂਕਿ ਸਤਲੁਜ ਸਭ ਤੋਂ ਵੱਡਾ ਦਰਿਆ ਹੈ। ਅਗਰ ਸਤਲੁਜ ਵਿੱਚ ਪਾਣੀ ਵੱਧਦਾ ਤਾਂ ਆਪਣਾ ਨੰਗਲ ਤੋਂ ਲੈ ਕੇ ਜਿੰਨਾ ਵੀ ਮਾਲਵੇ ਦਾ ਏਰੀਆ ਉਹਨੂੰ ਖਤਰਾ ਪੈ ਸਕਦਾ ਜੀ। ਜਿੰਨੇ ਵੀ ਥੱਲੇ 12-15 ਜ਼ਿਲ੍ਹੇ ਨੇ ਉਹਨਾਂ ਨੂੰ ਨੁਕਸਾਨ ਹੁੰਦਾ ਦਿਖਾਈ ਦੇ ਸਕਦਾ ਹੈ। ਖਤਰਾ ਹਜੇ ਟਲਿਆ ਨਹੀਂ ਹੈ। ਬਾਕੀ ਦੁਪਹਿਰੇ 3 ਕੁ ਵਜੇ ਮੈਂ ਲਾਈਵ ਹੋਵਾਂਗਾ ਹੈੱਡਵਰਕਸ ਰੋਪੜ ਤੋਂ, ਜਿਹਦੇ ਵਿੱਚ ਤਾਜ਼ਾ ਸਥਿਤੀ ਕੀ ਹੈ ਉਹ ਜਾਣਕਾਰੀ ਸਾਂਝੀ ਕਰਾਂਗਾ। ਉਹ 3 ਕੁ ਵਜੇ ਤੱਕ ਲਾਈਵ ਆ ਜਾਊਂਗਾ ਤੁਹਾਡੇ ਤੱਕ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ, YouTube ਦੇ ਉੱਪਰ ਉਹ ਤਾਂ ਫੋਲੋ ਸਬਸਕ੍ਰਾਈਬ ਕਰੋ ਪੇਜ ਨੂੰ, ਫੋਲੋ ਕਰੋ ਸਾਡੇ ਫੇਸਬੁੱਕ ਦੇ ਉੱਪਰ ਜਾ ਕੇ, ਤੇ ਵਾਹਿਗੁਰੂ ਦਾ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਜਲਦ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।